ਮੇਰਾ ਨਾਮ ਸੁਭਾਸ਼ ਚੰਦਰਾ ਜੀ ਮਜੀਠ ਮੰਡੀ ਬਈਆਂਲੇ ਬਿਜਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਤਿੰਨ ਬਿਲਡਿੰਗਾਂ ਡਿੱਗੀਆਂ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨਹੀਂ ਰਾਤੀ ਸਾਢੇ 11:00 12:00 ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਪਟਾ ਹੋ ਗਿਆ ਸਾਹਮਣੇ ਮੰਦਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਪਟਾ ਹੋ ਗਿਆ ਸਾਨੂੰ ਦੁੱਧਣ ਦਾ ਲਕਸ਼ਨੀ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂ ਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆਂ ਔਰ ਦੋ ਤਲ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਿੰਦੀਆਂ ਇਸ ਵਿਆਦ ਕਿੰਨੀਆਂ ਸੱਤਾ ਵਾਲੇ ਬਿਲਡਿੰਗਾਂ

ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਅਲਟੀ ਹੁੰਦੀ ਪਰ ਬਚਾਅ ਹੋ ਗਿਆ ਅਜੇ ਵੀ ਬਿਲਡਿੰਗ ਡਿੱਗਣ ਨਹੀਂ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਹਾਂ ਲੱਗਦਾ ਨਹੀਂ ਕਿ ਜਿਨੇ ਜੇ ਡਿੱਗਦੀ ਤੇ ਇਥੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਵੀ 10-15 ਬੰਦੇ ਮਾਰੀ ਜਾਣੇ ਸੀ ਬਿਜਾਰ ਚੱਲਦਾ ਵਾ ਕੋਈ ਸੁਣਸਾਨ ਥੋੜੀ ਹੈ ਕੋਈ ਨਹੀਂ ਹੈ ਤੇ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸਸਤਾ ਰਜਿਸਟਰ ਵਿੱਚ ਜਿਹੜੀਆਂ ਟਿੱਕੇ ਲੱਗਦੀਆਂ ਉਹ ਉਹ ਬਾਇਲਰ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨਾ ਕੋਈ ਤੇ ਕਰਨਾ ਹੈ ਬਗੈਰ ਮਤਲਬੋਂ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਚਾਹੀਦਾ ਹਮਨ ਹਮਨ ਬੀਂਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜੂਦ ਰੂਹ ਮੰਨਣਾ ਦੇਖਿਆ ਜਾਵੇ ਤਾਂ ਇਹ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਅੰਗੈਲੀ ਹੈ ਦੇਖੋ ਜੀ ਇਹ ਅੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੀ ਨਹੀਂ ਕਰਵਾਉਂਦਾ ਅਸੀਂ ਤੇ ਬਸ ਇੰਨੇ ਹੀ ਕਵਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆਤ ਹੈ ਨਾਮ ਬਤਾ ਕੇ ਜਰਾ ਆਹ ਉਹ ਆ ਗਏ ਰਾਜੀ ਹੋਰ ਕੌਣ ਸੀ ਜਿਹੜਾ ਤੋਂ ਸਭ ਬਾਜ਼ਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੰਡੀ ਮੋੜ ਵਈਆਂ ਵਾਲਾ ਵੀ ਆ ਕਿੰਨੇ ਵੇ ਦੀ ਘਟਨਾ ਸਰ ਜੀ ਰਾਤੀ 11:30 ਵੇ ਦੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ 20 ਬੰਦੇ ਮਰ ਜਾਂਦੇ ਕਿ ਸਮੇਂ ਤੇ ਕਾਰਪੋਰੇਸ਼ਨ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਰੇਸ਼ਨ ਧੂਮੀ ਦੀ ਕੋਈ ਬਿਸ਼ਿੰਕ ਕਰਨ ਵਾਲੀ ਹੈ ਉਹ ਦਿਨ ਉਹ ਬਿਸ਼ਿੰਕ ਕਾਰਪੋਰੇਸ਼ਨ ਵਾਲੇ ਆਇ ਨਹੀਂ ਹਟਕ ਤੇ ਹੋਰ ਕਿੰਨੀਆਂ ਬਿਲਡਿੰਗ ਹੈ ਉਹ ਜਿਹੜੀਆਂ ਬਸਤਾਂ ਹਲ ਦੇ ਵਿੱਚ ਜਿਹੜੀਆਂ ਸਾਹਮਣੇ ਆਈ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਉਹਨਾਂ ਦੇ ਕੀ ਢਾਣੀ ਚਾਹੀਦੀ ਹੈਗੀ ਉਹ ਵੀ ਢਾਣੀ ਚਾਹੀਦੀ ਛੱਜੇ ਦੇ ਕੋਲ ਲੰਬੇ ਸਾਰੇ ਕੋਈ ਚਾਲੀ ਨਿਕਾਲਣਾ ਹਾਂਜੀ ਹਾਂਜੀ